ਸਤਿ ਸ਼੍ਰੀ ਅਕਾਲ ਜੀ ਸਾਰੇ ਜਣਿਆਂ ਨੂੰ। ਅੱਜ ਆਪਾਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ। ਉਮੀਦ ਕਰਦੇ ਹਾਂ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਐਂਡ ਕਮੈਂਟ ਜ਼ਰੂਰ ਕਰਿਆ ਕਰੋ, ਤੇ ਤਾਂ ਕਿ ਨਾ ਬੰਦੇ ਨੂੰ ਹੌਸਲਾ ਹੋ ਜਾਂਦਾ, ਫਿਰ ਆਪਾਂ ਹੋਰ ਵੀਡੀਓ ਬਣਾਇਆ ਕਰਾਂਗੇ ਡੇਲੀ। ਤੇ ਅੱਜ ਆਪਾਂ ਤੁਹਾਡੇ ਲਈ ਇਹ ਵੀਡੀਓ ਲੈ ਕੇ ਆਏ ਹਾਂ ਵੀ ਜਦੋਂ ਆਪਾਂ ਫਲਾਵਰ ਕਾਪੀ ਕਰਕੇ ਲਾਉਣੇ ਆ ਤਾਂ ਹਰ ਇੱਕ ਫਲਾਵਰ ਤੇ ਆਪਾਂ ਨੂੰ ਬਾਰ-ਬਾਰ ਕਲਰ ਚੇਂਜ ਕਰਨਾ ਨਾ ਪਵੇ, ਉਹਦੇ ਬਾਰੇ ਅੱਜ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ। ਜਿਵੇਂ ਕਿ ਆਹ ਫਲਾਵਰ ਆ, ਮੈਂ ਤੁਹਾਨੂੰ ਸਟਾਰਟਿੰਗ ਤੋਂ ਕਰਕੇ ਦਿਖਾਉਂਗੀ ਕੰਪਲੀਟ। ਜਿਵੇਂ ਕਿ ਆਪਾਂ ਆਹ ਫਲਾਵਰ ਸਿਲੈਕਟ ਕਰ ਲਿਆ, ਉਸ ਤੋਂ ਬਾਅਦ ਜਾਵਾਂਗੇ ਆਪਾਂ ਗ੍ਰਾਫ 'ਚ। ਪਹਿਲਾਂ ਆਪਾਂ ਕਰਾਂਗੇ ਆਪਣੀ ਮਸ਼ੀਨ ਦੇ ਅਕੋਰਡਿੰਗ ਗ੍ਰਾਫ ਸੈੱਟ। ਜਿਵੇਂ ਮੇਰੇ ਕੋਲ 550 ਹੈ ਤਾਂ ਆਪਾਂ 360 ਵਾਲਾ ਗ੍ਰਾਫ ਸੈੱਟ ਕਰਾਂਗੇ। ਉਸ ਤੋਂ ਬਾਅਦ ਆਪਾਂ ਇਹਨੂੰ ਜਿੱਥੇ ਵੀ ਆਪਾਂ ਲਾਉਣਾ ਹੈ ਉੱਥੇ ਆਪਾਂ ਸੈੱਟ ਕਰ ਲਾਂਗੇ। ਫਿਰ ਕਾਪੀ ਕਰਕੇ ਆਪਾਂ ਆਪਣੀ ਨਿਸ਼ਾਨੀ ਦੇ ਅਕੋਰਡਿੰਗ ਇਹਨੂੰ ਸੈੱਟ ਕਰਨਾ ਆ, ਫਿਰ ਕਾਪੀ ਕਰ ਲਾਂਗੇ। ਉਸ ਤੋਂ ਬਾਅਦ ਹੁਣ ਆਪਾਂ ਜੇਕਰ ਆਪਾਂ ਇਸ ਨੂੰ ਇਸ ਤਰ੍ਹਾਂ ਹੀ ਓਕੇ ਕਰਦੇ ਹਾਂ ਤਾਂ ਆਪਣੇ 9 ਕਲਰ ਆਉਂਦੇ ਨੇ, ਕਿਉਂਕਿ ਇੱਕ ਬੂਟੀ 'ਚ ਆਪਣੇ 3 ਕਲਰ ਨੇ, ਤਾਂ ਤਿੰਨ ਬੂਟੀਆਂ 'ਚ ਆਪਣੇ 9 ਕਲਰ ਹੋ ਗਏ। ਸੋ ਆਪਾਂ ਉਹਦੇ ਲਈ ਕਰਨਾ ਕੀ ਆ, ਜੋ ਆਹ ਵਾਲਾ ਨਿਸ਼ਾਨ ਐਰੋ ਆ ਰਿਹਾ ਥ੍ਰੈਡ ਵਾਲਾ, ਇਹ 'ਤੇ ਕਲਿੱਕ ਕਰਨਾ ਤੁਸੀਂ, ਓਕੇ ਕਰਨਾ, ਫਿਰ ਓਕੇ ਕਰਨਾ। ਬਸ ਸਿੰਪਲ ਤੁਸੀਂ ਇੰਨਾ ਹੀ ਕਰਨਾ ਹੈ, ਇਸ ਤੋਂ ਇਲਾਵਾ ਤੁਹਾਨੂੰ ਕੁਝ ਵੀ ਕਰਨ ਦੀ ਲੋੜ ਨਹੀਂ ਆ। ਹੁਣ 3 ਕਲਰ ਹੋ ਗਏ ਆ, ਦੇਖੋ ਪਹਿਲਾਂ 9 ਕਲਰ ਸੀਗੇ, ਹੁਣ 3 ਕਲਰ ਆ। ਸੋ ਹੁਣ ਇਹ ਜਿਵੇਂ ਜਿਹੜਾ ਪਹਿਲੇ ਨੰਬਰ ਤੇ ਆ ਉਹ ਤਿੰਨੋਂ ਬੂਟੀਆਂ ਦਾ ਪਾਊਗਾ, ਫਿਰ ਸੈਕਿੰਡ ਨੰਬਰ ਵਾਲਾ ਤਿੰਨੋਂ ਬੂਟੀਆਂ ਦਾ ਪਾਊਗਾ, ਫਿਰ ਥਰਡ ਨੰਬਰ ਵਾਲਾ ਤਿੰਨੋਂ ਬੂਟੀਆਂ ਦਾ ਇਕੱਠਾ ਪਾਊ। ਤੁਹਾਨੂੰ ਤਿੰਨ ਵਾਰ ਧਾਗਾ ਨਹੀਂ ਚੇਂਜ ਕਰਨਾ ਪੈਣਾ ਅਲੱਗ-ਅਲੱਗ ਬੂਟੀ ਤੇ, ਇਕੱਠਾ ਹੋ ਜਾਊਗਾ ਇਹ। ਉਸ ਤੋਂ ਬਾਅਦ ਜਦੋਂ ਤੁਸੀਂ ਫਰੇਮ ਚੇਂਜ ਕਰੋਗੇ ਤਾਂ ਆਪਣੀ ਨਿਸ਼ਾਨੀ ਦੇ ਅਕੋਰਡਿੰਗ ਆਪਾਂ ਕਿੱਥੇ ਵੀ ਕਰ ਲਾਂਗੇ ਇਹਨੂੰ, ਬੂਟੀਆਂ ਨੂੰ। ਤਾਂ ਉਸ ਤੋਂ ਬਾਅਦ ਜੇਕਰ ਤੁਸੀਂ ਐਸੇ ਤਰ੍ਹਾਂ ਓਕੇ ਕਰ ਦੋਗੇ ਤਾਂ ਫਿਰ 9 ਕਲਰ ਹੀ ਆਉਣਗੇ। ਇਸ ਲਈ ਜਦੋਂ ਵੀ ਤੁਸੀਂ ਬੂਟੀ ਦੀ ਸੈਟਿੰਗ ਕਰੋ ਗ੍ਰਾਫ ਓਪਨ ਕਰਕੇ, ਉਦੋਂ ਹਰ ਵਾਰ ਇਹਨੂੰ ਕਲਿੱਕ ਕਰਕੇ ਓਕੇ ਜ਼ਰੂਰ ਕਰਨਾ, ਫਿਰ ਇਹ ਤਿੰਨ ਕਲਰ ਦਿਖਾਉਣਗੇ। ਨਹੀਂ ਤਾਂ ਇਹ ਬਾਰ-ਬਾਰ ਜੇਕਰ ਤੁਸੀਂ ਉਵੇਂ ਹੀ ਇਹਨੂੰ ਓਕੇ ਕਰ ਲਓਗੇ ਨਿਸ਼ਾਨੀ ਦੇ ਅਕੋਰਡਿੰਗ ਕਰਕੇ ਆਪਣੀ ਬੂਟੀ ਨੂੰ, ਫਿਰ ਇਹ 9 ਕਲਰ ਹੀ ਦਿਖਾਊਗਾ। ਇਸ ਲਈ ਜਦੋਂ ਵੀ ਤੁਸੀਂ ਗ੍ਰਾਫ ਖੋਲ੍ਹ ਕੇ ਬੂਟੀ ਨੂੰ ਸੈੱਟ ਕਰਨਾ ਆ, ਉਦੋਂ ਥ੍ਰੈਡ ਵਾਲੀ ਐਰੋ ਨੂੰ ਜ਼ਰੂਰ ਕਲਿੱਕ ਕਰਕੇ ਓਕੇ ਕਰਨਾ ਆ।
ਫਿਰ ਇਹ 3 ਕਲਰ ਹੀ ਦਿਖਾਊਗਾ ਤੇ ਤੁਹਾਨੂੰ ਤਿੰਨ ਵਾਰ ਨਹੀਂ, ਸਿਰਫ ਇੱਕ ਵਾਰ, ਇੱਕ ਇੱਕ ਵਾਰ ਧਾਗਾ ਚੇਂਜ ਕਰਨਾ ਪਊ, ਤਿੰਨ ਤਿੰਨ ਵਾਰੀ ਨਹੀਂ। ਸੋ ਜੇਕਰ ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਵੀ ਕਰਿਓ ਵੀ ਵੀਡੀਓ ਕਿਵੇਂ ਲੱਗੀ। Thank you.